ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਖ ਦੁਆਰਾ ਉਚਾਰਨ ਕੀਤੀ ਗਈ ਸੌ ਸਾਖੀ, ਜਿਸ ਦੇ ਵਿੱਚ ਅੱਜ ਤੁਸੀਂ ਸਾਧ ਸੰਗਤ ਜੀ ਸਰਵਣ ਕਰਨ ਜਾ ਰਹੇ ਹੋ ਸਾਖੀ ਛੇਵੀਂ। ਇਸ ਤੋਂ ਪਹਿਲਾਂ ਪੰਜ ਸਾਖੀਆਂ ਦੀ ਸੰਪੂਰਨ ਵਿਆਖਿਆ ਤੁਸੀਂ ਸੁਣ ਚੁੱਕੇ ਹੋ। ਜਿਨ੍ਹਾਂ ਨਹੀਂ ਸੁਣੀ, ਉਹ ਚੈਨਲ ਦੇ ਉੱਪਰ ਸਾਧ ਸੰਗਤ ਜੀ ਜਾ ਕੇ ਬਾਕੀ ਸਾਖੀਆਂ ਨੂੰ ਵੀ ਸਰਵਣ ਕਰ ਸਕਦੇ ਹਨ। ਸਾਖੀ ਛੇਵੀਂ ਦੀ ਸ਼ੁਰੂਆਤ ਸਾਧ ਸੰਗਤ ਜੀ, ਮੂਲ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣਾ ਤਹਾਂ ਖਾਣਾ ਨਾਨਕਾ ਸੱਚ ਹੈ। ਸਾਧ ਸੰਗਤ ਜੀ, ਇਸ ਦੇ ਅਰਥ ਹਨ, नक में किए हुए कर्मों की नकेल पड़ी हुई है, जिसकी डोरी अकाल पुरख के हाथ में है ਅਤੇ फेड़े हुए कर्म पीछे से धक्का लगाई जाते हैं। जहाँ का आबो दाना और कर्मों का सिलसिला होगा, वहाँ ही अवश्य जाना पड़ेगा। सतगुरु नानक साहिब जी का ऐसा ही फरमान है। ਇਹ ਬਚਨ ਸੱਚ ਸਮਝਣੇ ਚਾਹੀਏ। ਸਾਧ ਸੰਗਤ ਜੀ, ਜਿਵੇਂ ਕਿ ਸਿਆਣੇ ਅੱਜ ਕੱਲ੍ਹ ਗੱਲ ਕਰਦੇ ਹਨ ਕਿ ਜਿੱਥੇ ਦਾ ਦਾਣਾ ਪਾਣੀ ਲਿਖਿਆ ਹੈ, ਉੱਥੇ ਹੀ ਜਾ ਕੇ ਖਾਣਾ ਹੈ। ਸੋ ਸਤਿਗੁਰ ਨਾਨਕ ਦੇਵ ਪਾਤਸ਼ਾਹ ਜੀ ਨੇ ਵੀ ਇਸੇ ਤਰ੍ਹਾਂ ਫਰਮਾਨ ਕੀਤਾ ਹੈ, ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਪਦੇਸ਼ ਦੇ ਰਹੇ ਹਨ। ਸਾਧ ਸੰਗਤ ਜੀ, ਅੱਗੇ ਚੱਲਦੇ ਹਾਂ ਕਿ ਮੂਲ ਭਾਣਾ ਮੰਨੇ ਹੁਕਮ ਰਜਾਏ। ਇਸ ਦਾ ਅਰਥ ਸਾਧ ਸੰਗਤ ਜੀ, ਭਾਣਾ ਹੁਕਮ ਕੋ ਸਿਰ ਮੱਥੇ ਪਰ ਧਰੇ, ਰਜਾ ਵਾਲੇ, ਅਰਥਾਤ ਮਹਾਰਾਜ ਕੀ ਐਸੀ ਹੀ ਨੀਅਤ ਹੈ। ਮਰਜੀ ਭਾਣਾ ਹੁਕਮ तीनों एक ही है, ਰਾਜੀ ਬਰ ਰਜਾ ਹੋ, ਜੋ ਹੁਕਮ ਹੋ ਉਸ ਪਰ ਸ਼ਾਕਰ रहें, शुक्र के साथ ਆਗਿਆ ਮਾਨੇ। ਸਾਧ ਸੰਗਤ ਜੀ, ਜਿਵੇਂ ਹੀ ਮਹਾਰਾਜ ਜੀ ਦਾ ਹੁਕਮ ਹੈ, ਉਸ ਨੂੰ ਸੱਤ ਕਰਕੇ ਜਾਣਨਾ ਸਿੱਖ ਦਾ ਫਰਜ਼ ਹੈ। ਪ੍ਰਮਾਣ ਗੁਰਬਾਣੀ, ਹੁਕਮ ਮੰਨ ਹੋਵੇ ਪਰਮਾਨ, ਤਾਂ ਦਰਗਹਿ ਕਾ ਮਹਿਲ ਪਾਇਸੀ। ਖਸਮੈ ਭਾਵੈ ਸੋ ਕਰੇ, ਮਨਹੁ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਹਿ ਪੈਦਾ ਜਾਇਸੀ। ਜੋ ਕਿਛ ਕਰੇ ਸੋ ਭਲਾ ਕਰ ਮਾਨੇ, ਹਿਕਮਤ ਹੁਕਮ ਚੁਕਾਈਏ। ਮੂਲ ਸਾਧ ਸੰਗਤ ਜੀ, ਆਪੇ ਪੱਟੀ ਕਲਮ ਆਪ, ਆਪ ਲਿਖਣ ਹਾਰਾ ਆਪ, ਦੂਜਾ ਹੋਏ ਤਾਂ ਆਖੀਐ ਸਭ ਘਟ ਰਹਿਆ ਵਿਆਪ। ਇਸ ਦਾ ਅਰਥ ਹੈ ਸਾਧ ਸੰਗਤ ਜੀ, ਉਸ ਦੀ ਸ਼ਕਤੀ ਹੀ ਸਾਰੇ ਕੰਮ ਕਰ ਰਹੀ ਹੈ ਅਤੇ ਆਪ ਸਭ ਵਿੱਚ ਪਰਿਪੂਰਨ ਹੈ। ਸੁਣ ਭਾਈ ਸਿੱਖਾ, ਗੁਰੂ ਜੀ ਫੇਰ ਬਚਨ ਕਹਿਆ, ਜੇ ਗ੍ਰਸਤੀ ਹੋਈਏ ਤਾਂ ਐਸਾ ਹੋਣਾ। ਏਕ ਬਨ ਮੈਂ ਏਕ ਬ੍ਰਿਛ ਗਾੜ੍ਹੀ ਛਾਉ ਵਾਲਾ ਖੜਾ ਸੀ। ਸਾਧ ਸੰਗਤ ਜੀ, ਔਰ ਇੱਥੇ ਗੁਰੂ ਮਹਾਰਾਜ ਜੀ ਨੇ ਉਪਦੇਸ਼ ਦਿੱਤੇ ਹਨ ਇਸ ਸਾਖੀ ਦੇ ਵਿੱਚ ਇਸ ਨੂੰ ਬੜੇ ਹੀ ਇਕਾਗਰ ਚਿੱਤ ਹੋ ਕੇ ਸਰਵਣ ਕਰਨਾ ਹੈ। ਉਸ ਉੱਪਰ ਇਸ ਦੇ ਵਿੱਚ ਗੁਰੂ ਮਹਾਰਾਜ ਜੀ ਨੇ ਦੱਸਿਆ ਸੀ ਕਿ ਇੱਕ ਗਾੜ੍ਹੀ ਛਾਂ ਵਾਲਾ ਬ੍ਰਿਛ ਖੜਾ ਸੀ, ਉਸ ਉੱਪਰ ਕਪੋਤ ਕਪੋਤਨੀ ਅਰਥਾਤ ਕਿ ਕਬੂਤਰ ਅਤੇ ਕਬੂਤਰੀ ਬਾਲ ਬੱਚੇ ਵਾਲੇ ਆਲਣਾ ਬੰਦ ਕਰ ਰਹਤੇ ਥੇ, ਆਲਣਾ ਬਣਾ ਕੇ ਰਹਿੰਦੇ ਸੀ। ਏਕ ਬੇਰ ਝੜੀ ਲੱਗੀ। ਇੱਕ ਵਾਰ ਦੀ ਗੱਲ ਹੈ ਜਦੋਂ ਬਾਰਿਸ਼ ਦਾ ਮੌਸਮ ਸੀ, ਸੋ ਏਕ ਪੁਰਖ ਜਾਲੀ ਹਾਥ ਜਾਨਵਰ ਮਾਰਨੇ ਵਾਲਾ ਆਇਆ। ਇੱਕ ਉੱਥੇ ਸ਼ਿਕਾਰੀ ਸ਼ਿਕਾਰ ਕਰਨ ਵਾਲਾ ਉੱਥੇ ਆਇਆ। ਬਨ ਜੰਗਲ ਭੌਂਦਾ ਭੌਂਦਾ ਖਾਲੀ ਹੀ ਮਾਰਿਆ ਮੀਂਹ ਆਂਧੀ ਕਾ ਸੀਤ ਕਰਕੇ ਕੰਬਦਾ ਉਸ ਬ੍ਰਿਛ ਤਲੇ ਆਏ ਬੈਠਾ। ਸਾਧ ਸੰਗਤ ਜੀ, ਉਹ ਜੰਗਲ ਦੇ ਵਿੱਚ ਘੁੰਮਦਾ ਘੁੰਮਦਾ ਮੀਂਹ ਦੇ ਨਾਲ ਭਿੱਜਿਆ ਹੋਇਆ ਤੇ ਕੰਬਦਾ ਹੋਇਆ ਉਸ ਦਰਖਤ ਦੇ ਥੱਲੇ ਆਣ ਕੇ ਬੈਠਾ। ਰਾਤ ਪੈ ਗਈ, ਰਾਹ ਭੂਲ ਗਿਆ। ਕਾਫੀ ਦੇਰ ਰਾਤ ਹੋ ਗਈ ਤਾਂ ਉਸਨੂੰ ਆਪਣਾ ਰਸਤਾ ਭੁੱਲ ਗਿਆ। ਬੋਲ ਨਿਕਸੇ ਨਾਹੀ। ਭੁੱਖਾ ਉਦਾਸ ਭੈ ਕਾ ਮਾਰਿਆ ਸੁੰਨ ਹੋਏ ਬੈਠਾ। ਤਾਂ ਕਪੋਤ ਕੁਟੰਬੀ ਕਪੋਤੀ ਨੂੰ ਕਹਿਣ ਲੱਗਾ, ਸੁਣ ਅਰਦਣੀ। ਤਾਂ ਉਹ ਕਬੂਤਰ ਕਬੂਤਰੀ ਨੂੰ ਕਹਿਣ ਲੱਗਾ, ਹਮ ਗ੍ਰਸਤੀ ਜਾਨਵਰ ਇਸ ਮਾਨੁਖ ਅਭਿਆਗਤ ਹਮਾਰੇ ਘਰ ਆਏ ਬੈਠਾ ਹੈ। ਉਸਨੇ ਕਿਹਾ ਅਸੀਂ ਗ੍ਰਸਤੀ ਜਾਨਵਰ ਹਾਂ, ਇਹ ਅਣਜਾਣ ਮਨੁੱਖ ਸਾਡੇ ਘਰ ਵਿੱਚ ਆਏ ਬੈਠਾ ਹੈ। ਗ੍ਰਸਤੀ ਕਾ ਧਰਮ ਹੈ ਆਏ ਕੀ ਖਾਣੇ ਪੀਣੇ ਕੀ ਬਿਸਰਾਮ ਕੀ ਖਬਰ ਲੈਣੀ। ਸਾਧ ਸੰਗਤ ਜੀ, ਉਹ ਕਬੂਤਰ ਦਾ ਕਹਿਣਾ ਸੀ ਕਿ ਗ੍ਰਸਤੀ ਦਾ ਧਰਮ ਹੈ ਕਿ ਆਏ ਗਏ ਦੀ ਖਬਰ ਲੈਣੀ ਅਤੇ ਵਿਸ਼ਰਾਮ ਦੀ ਖਬਰ ਲੈਣੀ, ਖਾਣੇ ਪੀਣੇ ਦੀ ਖਬਰ ਲੈਣੀ। ਸੋ ਹਮ ਪੰਛੀ ਹਾਂ, ਹਮਾਰੇ ਹਾਥ ਤੋ ਹੈ ਨਹੀਂ। ਉਸ ਕਬੂਤਰ ਨੇ ਕਿਹਾ ਕਿ ਅਸੀਂ ਪੰਛੀ ਹਾਂ, ਸਾਡੇ ਹੱਥ ਤਾਂ ਹੈ ਨਹੀਂ ਜੋ ਅਸੀਂ ਇਸ ਨੂੰ ਕੁਝ ਬਣਾ ਕੇ ਜਾਂ ਕੁਝ ਖਵਾ ਸਕੀਏ। ਵਿਧਾਤਾ ਨੇ ਚੁੰਝ ਦਈ ਹੈ, ਉਸ ਪਰਮਾਤਮਾ ਨੇ ਸਾਨੂੰ ਇੱਕ ਚੁੰਝ ਹੀ ਦਿੱਤੀ ਹੈ। ਤਾਂ ਸੁਣ ਸੁਖਦਾਇਣੀ ਇਹਦੀ ਖਬਰ ਖਾਣੇ ਕੀ ਕਰਿਆ ਚਾਹੀਏ। ਤਾਂ ਉਸਨੇ ਕਬੂਤਰੀ ਨੂੰ ਕਿਹਾ ਕਿ ਇਸ ਦੀ ਖਾਣੇ ਦਾ ਇੰਤਜ਼ਾਮ ਕੀਤਾ ਜਾਣਾ ਚਾਹੀਦਾ ਹੈ, ਪਹਿਲੋਂ ਸੀਤ ਤੇ ਬਚਾਈਏ। ਪਹਿਲੋਂ ਸੀਤ ਤੇ ਬਚਾਈਏ ਦਾ ਅਰਥ ਇਹ ਹੈ ਸਾਧ ਸੰਗਤ ਜੀ, ਜੋ ਬ੍ਰਿਛ ਦੇ ਥੱਲੇ ਆਣ ਕੇ ਉਹ ਵਿਅਕਤੀ ਬੈਠਾ ਸੀ ਤਾਂ ਉਸ ਨੂੰ ਕਾਫੀ ਠੰਡ ਲੱਗ ਰਹੀ ਸੀ, ਕੰਬ ਰਿਹਾ ਸੀ। ਕਬੂਤਰ ਨੇ ਕਿਹਾ ਕਿ ਪਹਿਲਾਂ ਇਸ ਨੂੰ ਠੰਡ ਤੋਂ ਬਚਾਈਏ। ਉਦਮ ਤੇ ਲక్ష్ਮੀ ਮਿਲੈ, ਜਿਉ ਪੰਖੇ ਮਹਿ ਪੌਣ, ਜਿਉ ਫੇਰੇ ਊਦਮ ਕੀਏ, ਬੈਠੇ ਦਾਤਾ ਕੌਣ। ਇਤਨੀ ਕਹਿ ਕਰ ਉੱਡਿਆ। ਸੋ ਇੱਕ ਗਾਉਂ ਥਾ, ਤਹਾਂ ਉਜਾਲੀ ਬੱਕਰੀ ਭੇਡ ਕੀ ਠੌਰ ਆਗ ਧੁਖੇ ਥੀ। ਤਹਾਂ ਜਾਕਰ ਬੱਕਰੀ ਕੀ ਮੇਂਗਣ ਆਗ ਵਾਲੀ ਲੈਕਰ ਉੱਡਿਆ। ਆਪਣੇ ਆਲਣੇ ਪਾਸ ਤੇ ਉਸ ਪਾਰਧੀ ਕੀ ਅਗਾੜੀ ਸੁੱਟ ਦਿੱਤੀ ਆਈ ਅਤੇ ਸੁੱਕੇ ਕੱਖ ਆਲਣੇ ਦੇ ਅੰਦਰ ਤੋਂ ਵੀ ਦਿੱਤੇ ਸੁੱਟਣੇ। ਸਾਧ ਸੰਗਤ ਜੀ, ਉਸ ਬਲਦੀ ਹੋਈ ਅੱਗ ਨੂੰ ਸੁੱਟ ਕੇ ਫਿਰ ਇਸ ਕਬੂਤਰ ਨੇ ਉਸ ਦੇ ਉੱਪਰ ਕੱਖ ਸੁੱਟ ਦਿੱਤੇ। ਦੇਖ ਕਰ ਉਹ ਮਾਣੂ ਯਾਨੀ ਕਿ ਮਨੁੱਖ ਖੁਸ਼ੀ ਹੋਇਆ, ਕਾਫੀ ਖੁਸ਼ ਹੋਇਆ।
ਅੱਗ ਬਾਲੀ, ਸੀਤ ਦੂਰ ਕੀਤਾ। ਫਿਰ ਉਸ ਮਨੁੱਖ ਨੇ ਅੱਗ ਨੂੰ ਬਾਲਿਆ ਤੇ ਆਪਣੀ ਠੰਡ ਨੂੰ ਦੂਰ ਕੀਤਾ। ਲੱਕੜੀ ਉੱਥੇ ਬਹੁਤ ਸੀ, ਚੁਣ ਘੱਤੀ, ਯਾਨੀ ਕਿ ਲੱਕੜੀ ਉੱਥੇ ਕਾਫੀ ਸੀ। ਉਸਨੇ ਉਸ ਅੱਗ ਦੇ ਉੱਪਰ ਰੱਖੀ, ਭਾਂਬੜ ਮਚਾਇਆ, ਕਾਫੀ ਅੱਗ ਨੂੰ ਤੇਜ਼ ਕਰ ਲਿਆ। ਪਰ ਭੂਖਾ ਵੀ ਥਾ, ਕਹਿਣ ਤੋਂ ਭਾਵ ਸੰਗਤ ਜੀ ਉਹ ਭੁੱਖਾ ਵੀ ਸੀ। ਤਾਂ ਕਪੋਤ ਕਬੂਤਰ ਕਹਿੰਦਾ ਹੈ, ਇਹ ਘਰ ਕੀ ਸਰਦਾਰ ਬਾਲ ਬੱਚੇ ਨੂੰ ਪਾਲ ਰੱਖੀ। ਸਾਧ ਸੰਗਤ ਜੀ, ਕਬੂਤਰ ਕਬੂਤਰੀ ਨੂੰ ਕਹਿੰਦਾ ਹੈ ਕਿ ਬਾਲ ਬੱਚੇ ਨੂੰ ਪਾਲ ਰੱਖੀ, ਇਸ ਦੀ ਇਹਨਾਂ ਦੀ ਪਾਲਣਾ ਕਰੀ। ਮੈਂ ਇਸ ਮਾਣੂ ਦੇ ਥੋੜੇ ਆਹਾਰ ਨੂੰ ਆਪਣਾ ਸਰੀਰ ਦਿੰਦਾ ਹਾਂ। ਮੈਂ ਇਸ ਮਨੁੱਖ ਦੇ ਆਹਾਰ ਦੇ ਲਈ ਆਪਣਾ ਸਰੀਰ ਅਗਨ ਭੇਟ ਅੱਗ ਦੇ ਵਿੱਚ ਅਰਪਣ ਕਰਨ ਜਾ ਰਿਹਾ ਹਾਂ। ਤਾਂ ਨਾਰੀ ਬੋਲੀ, ਇਹ ਧਰਮ ਮਰਨੇ ਕਾ ਮੇਰਾ ਹੈ। ਤਾਂ ਉਹ ਕਬੂਤਰੀ ਬੋਲੀ ਕਿ ਇਹ ਧਰਮ ਪਤੀ ਤੋਂ ਪਹਿਲਾਂ ਮੇਰਾ ਮਰਨ ਦਾ ਹੈ। ਤੂੰ ਮਰਦ ਹੈ, ਮੇਰਾ ਤੇਰੇ ਪਿੱਛੇ ਤੇ ਕੁਛ ਨਹੀਂ ਹੋਣੇਗਾ। ਕਬੂਤਰੀ ਕਹਿਣ ਲੱਗੀ ਕਿ ਤੂੰ ਮਰਦ ਹੈ, ਮੇਰਾ ਤੇਰੇ ਪਿੱਛੋਂ ਕੁਛ ਨਹੀਂ ਬਣ ਸਕਦਾ। ਨਾਰੀ ਨਰਕ ਸਰੀਰ ਹੈ। ਸਾਧ ਸੰਗਤ ਜੀ, ਅੱਗੇ ਪੰਕਤੀ ਆਉਂਦੀ ਹੈ ਕਿ ਨਾਰੀ ਨਰਕ ਸਰੀਰ ਹੈ, ਬਿਨਾ ਪੁਰਖ ਕੇ ਕਾਮ, ਸਤਿਗੁਰ ਦਾਤਾ ਪੁਰਖ ਅਵਰ ਨਾ ਦਾਤਾ ਰਾਮ। ਤਾਂ ਪੁਰਖ ਕਹਿਆ, ਨਾਰੀ ਬਿਨ ਗ੍ਰਹਿ ਇਉਂ ਬਨਾ, ਜੈਸੇ ਰੇਹੀ ਦੁਆਰ, ਪੁਰਖ ਬਾਹਰ ਕਾ ਸੂਰ ਹੈ, ਅੰਦਰ ਘਰ ਕੇ ਖੁਆਰ। ਰੇਹੀ ਦੁਆਰ ਦਾ ਮਤਲਬ ਹੈ ਨਰਕ ਦਾ ਘਰ। ਸਾਧ ਸੰਗਤ ਜੀ, ਕਬੂਤਰ ਕਬੂਤਰੀ ਨੂੰ ਕਹਿੰਦਾ ਹੈ ਕਿ ਨਾਰੀ ਤੋਂ ਬਿਨਾਂ ਜੋ ਘਰ ਹੈ ਉਹ ਨਰਕ ਹੈ। ਪੁਰਖ ਬਾਹਰ ਕਾ ਸੂਰ ਹੈ, ਅੰਦਰ ਘਰ ਕੇ ਖੁਆਰ। ਸੁਣ ਨੀਂਗਰਾ। ਤਾਂ ਇਤਨੀ ਕਹਿ ਕੇ ਆਗ ਬਲਦੀ ਵਿੱਚ ਕਪੋਤਨੀ ਯਾਨੀ ਕਿ ਕਬੂਤਰੀ ਅੱਗ ਦੇ ਵਿੱਚ ਗਿਰ ਗਈ, ਗਿਰਦੀ ਹੀ ਭੁੱਜ ਗਈ। ਉਹ ਮਾਸ ਆਹਾਰੀ ਥਾ। ਸਾਧ ਸੰਗਤ ਜਿਹੜਾ ਮਨੁੱਖ ਸੀ ਉਹ ਮਾਸ ਖਾਣ ਵਾਲਾ ਸੀ, ਤਾਂ ਉਸ ਨੂੰ ਬਣਾਏ ਕੇ ਖਾ ਗਿਆ। ਤਾਂ ਕਬੂਤਰ ਵਿਚਾਰਿਆ, ਕਬੂਤਰ ਨੇ ਵਿਚਾਰ ਕੀਤੀ ਕਿ ਇਹ ਮਨੁੱਖ ਤੀਨ ਸੇਰ ਕੇ ਖਾਣ ਵਾਲਾ ਭੁੱਖਾ ਹੀ ਰਿਹਾ। ਤਿੰਨ ਸਮੇਂ ਦੇ ਖਾਣ ਵਾਲਾ, ਤਿੰਨ ਟਾਈਮ ਦੇ ਖਾਣ ਵਾਲਾ ਇਹ ਮਨੁੱਖ ਹਲੇ ਵੀ ਭੁੱਖਾ ਹੀ ਰਿਹਾ ਹੈ। ਆਧਾ ਖਾਣਾ ਦੇ ਨਰ, ਭੂਖਾ ਰਹੇ ਜੋ ਆਹਾਰ, ਦਾਤਾ ਐਸਾ ਨਰਕ ਜਾਏ, ਕਹੇ ਵੇਦ ਮੰਝਾਰ। ਸਾਧ ਸੰਗਤ ਜੀ, ਜਿਸ ਤਰੀਕੇ ਦੇ ਨਾਲ ਇਸ ਪੰਕਤੀਆਂ ਨੂੰ ਦੱਸਿਆ ਜਾ ਰਿਹਾ, ਇਸ ਨੂੰ ਧਿਆਨ ਦੇ ਨਾਲ ਸਮਝਣ ਦੀ ਲੋੜ ਹੈ। ਤਾਂ ਇਤਨੇ ਮੇ ਮੋਹ ਕੋ ਤਿਆਗ ਕਰ ਕਬੂਤਰ ਅਗਨ ਮਾਂਝ ਗਿਰ ਪੜਾ। ਉਸ ਪਾਰਦੀ ਨੂੰ ਹੋਸ਼ ਆਈ ਗਈ। ਸਾਧ ਸੰਗਤ ਜੀ, ਉਸ ਨੂੰ ਹੋਸ਼ ਆਈ, ਦਇਆ ਆਈ, ਕਰੁਣਾ ਆਈ। ਧੰਨ ਇਹ ਪੰਛੀ। ਤਾਂ ਉਸਦੇ ਮੁਖ ਚੋਂ ਨਿਕਲਿਆ ਕਿ ਧੰਨ ਇਹ ਪੰਛੀ ਹਨ, ਭਗਤ ਵਾਲੇ ਸਰੀਰ, ਭਗਤੀ ਦੇ ਸਰੀਰ ਵਾਲੇ ਹਨ, ਮੇਰੀ ਪਾਲਣਾ ਵਾਸਤੇ ਮਰੇ। ਮੈਨੂੰ ਭੁੱਖਾ ਦੇਖ ਕੇ ਇਹਨਾਂ ਨੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਮੈਂ ਪਾਪੀ ਨੂੰ ਬੜਾ ਪਾਪ ਹੁਆ, ਤਾਂ ਮੈਨੂੰ ਇਸ ਦੇ ਨਾਲ ਬਹੁਤ ਹੀ ਵੱਡਾ ਪਾਪ ਹੋਇਆ ਹੈ। ਹੁਣ ਸਰੀਰ ਭਾਵੇਂ ਜਾਵੇ, ਮੈਂ ਵੀ ਮਨੁੱਖ ਦੇਹ ਹਾਂ, ਤਪ ਕਰੂੰਗਾ। ਸਾਧ ਸੰਗਤ ਜੀ, ਉਸਨੇ ਕਿਹਾ ਕਿ ਹੁਣ ਮੇਰਾ ਸਰੀਰ ਜਾਂਦਾ ਤਾਂ ਜਾਵੇ, ਪਰ ਮੈਂ ਵੀ ਤਪੱਸਿਆ ਕਰੂੰਗਾ।
ਐਸਾ ਕਹਿ ਕਰ ਪ੍ਰੇਮ ਉਮ ਗਿਆ ਅਤੇ ਰੁਦਨ ਕਰਨੇ ਲਗਾ। ਸਾਧ ਸੰਗਤ ਜੀ, ਫਿਰ ਉਸ ਨੂੰ ਪ੍ਰੇਮ ਉਮੜਿਆ ਤੇ ਉਹ ਭਗਤੀ ਕਰਨ ਲੱਗਾ। ਇਤਨੇ ਮੇ ਮਹਾਰਾਜ ਜੀ ਕੀ ਆਗਿਆ ਪਾਏ ਕੇ ਬਿਵਾਨ ਲੈ ਕਰ ਬੈਕੁੰਠ ਕੇ ਗਣ ਆਏ। ਮਹੀਰਾਜ ਕਹਿਆ, ਮੇਰੇ ਲੋਕ ਨੂੰ ਸਭ ਕੁਟੰਬ ਪੰਛੀ ਆਦਾ ਤੇ ਪਾਰਦੀ ਨੂੰ ਵੀ ਲੈ ਆਵੋ। ਸਭਨਾਂ ਨੂੰ ਚੜ੍ਹਾਏ ਕਰ ਲੈ ਗਏ, ਸੁੱਖ ਭੋਗਣੇ ਲੱਗੇ। ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਆਪਣੇ ਉਸ ਸਿੱਖ ਨੂੰ ਸਮਝਾਉਂਦੇ ਹੋਏ ਜਿਸ ਨੇ ਸਭ ਕੁਝ ਤਿਆਗ ਦਿੱਤਾ ਸੀ, ਭਾਈ ਲੜਕੇ ਇਹ ਦੋਏ ਰਸਤੇ ਹਨ, ਤੁਝਨੂੰ ਪੁੱਛਦੇ ਹੈਗੇ ਕਿ ਕਿਹੜਾ ਪਸੰਦ ਆਇਆ, ਨਹੀਂ ਤਾਂ ਖੁਆਰ ਹੋਣੇ ਕੇ ਭੇਖ ਬਹੁਤੇਰੇ ਸਾਧ ਵੀ ਗ੍ਰਹਿਸਤੀ ਵੀ। ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਕਹਿੰਦੇ ਕਿ ਇਹ ਦੋ ਰਸਤੇ ਤੁਹਾਡੇ ਕੋਲ ਨੇ, ਇੱਕ ਸਾਧ ਹੋਣ ਦਾ, ਇੱਕ ਗ੍ਰਹਿਸਤ ਹੋਣ ਦਾ, ਤੁਹਾਨੂੰ ਇਹਨਾਂ ਵਿੱਚੋਂ ਕਿਹੜਾ ਪਸੰਦ ਹੈ? ਨਹੀਂ ਤਾਂ ਖੁਆਰ ਹੋਣੇ ਕੇ ਭੇਖ ਬਹੁਤੇਰੇ ਹਨ। ਭਾਈ ਗੁਰੂ ਕੇ ਦੀਵਾਨ ਵਿੱਚ ਸੱਚ ਕਹੋ, ਕਿਆ ਤੂੰ ਮੰਨੇਗਾ? ਅਰਥਾਤ ਦੋਨੋਂ ਮੇਂ ਸੇ ਤੁਮੇਂ ਕੌਣ ਸਾ ਕਬੂਲ ਹੈ? ਗੁਰੂ ਮਹਾਰਾਜ ਜੀ ਨੇ ਕਿਹਾ ਕਿ ਕਬੀਰ ਜੀ ਕਾ ਬਚਨ ਹੈਗਾ, ਜੁੱਗਾਂ ਚੌਹਾਂ ਕਾ ਸਰਦਾਰ ਕਬੀਰ ਭਗਤ ਹੈਗਾ, ਪਰ ਗ੍ਰਹਿਸਤ ਵੀ ਸਿੱਧ ਕਰ ਦਿਖਾਇਆ। ਕਹਿਣ ਤੋਂ ਭਾਵ ਕਿ ਕਬੀਰ ਸਾਧ ਵੀ ਸੀ, ਨਾਲ ਦੀ ਨਾਲ ਉਹਨਾਂ ਨੇ ਗ੍ਰਹਿਸਤ ਵੀ ਨਿਭਾਇਆ। ਜੈਸੀ ਲਾਗੀ ਪੇੜ ਤੇ ਜੋ ਤੈਸੀ ਨਿਭਹਿ ਓੜ, ਹੀਰਾ ਕਿਸਕਾ ਬਾਪੁਰਾ ਪੁੱਜੇ ਨਾ ਰਤਨ ਕਰੋੜ। ਸੁਣਕਰ ਸਿੱਖ ਬੋਲਿਆ, ਗੁਰੂ ਜੀ ਬਚਨ ਮਾਨਿਆ ਪੱਕਾ, ਮੈਂ ਸਿੱਖ ਹਾਂ ਤੁਹਾਡਾ, ਗ੍ਰਹਿਸਤ ਹੀ ਮੇਰੇ ਪਾਸੋਂ ਬਣ ਆਵੇਗੀ, ਪਰ ਮੇਰਾ ਮਨ ਵਿਰਕਤ ਹੈਗਾ। ਸਿੱਬਲ ਹੈ ਅੰਗ ਇਸ ਸਰੀਰ ਕੇ, ਜੋ ਕੁਛ ਬਣ ਆਵੇਗੀ ਸੋ ਸਿੱਖਾਂ ਦੀ ਟਹਿਲ ਕਰਾਂਗਾ। ਗੁਰ ਜੀ ਹੱਸਕਰ ਬੋਲੇ, ਗੁਰੂ ਕੇ ਹਜ਼ੂਰ ਕੀ ਟਹਿਲ ਕਰਿਆ ਕਰ, ਤੇਰਾ ਭਾਰ ਗੁਰੂ ਕੇ ਵੰਡ ਲੈਣਗੇ। ਉਹਨਾਂ ਨੇ ਕਿਹਾ ਕਿ ਗੁਰੂ ਦੀ ਸੇਵਾ ਕਰਿਆ ਕਰ ਤੇ ਤੇਰਾ ਭਾਰ, ਤੇਰੇ ਕੰਮ ਸਾਰੇ ਉਸ ਕਰਤਾਰ ਪੁਰਖ ਆਪ ਸੰਭਾਲ ਲੈਣਗੇ, ਗੁਰੂ ਕੇ ਸੰਭਾਲ ਲੈਣਗੇ। ਭਾਈ ਪਿਛਲੇ ਜਨਮ ਤੂੰ ਸਾਡੇ ਘੋੜੇ ਦੀ ਟਹਿਲ ਪਰ ਥਾ। ਅਸਾਂ ਇੱਕ ਬਾਰ ਰਾਤ ਨੂੰ ਕਿਹਾ ਸੀ ਘੋੜੇ ਕੀ ਖਬਰ ਲੇਵਣੀ, ਤੇਰਾ ਨਾਮ ਮੁੰਡੂ ਥਾ, ਤਾਂ ਤੂੰ ਝੂਠ ਹੀ ਕਹਿਆ, ਹਾਂ ਜੀ ਦਾਣਾ ਘਾਉ ਬਹੁਤ ਹੀ ਪਾਏ ਦਿੱਤਾ, ਤਾਂ ਗੁਰ ਕਾ ਬਚਨ ਨਿਕਸ ਗਿਆ। ਜਾਹੇ ਦਰਿਦਰਿਆ ਤੇਥੋਂ ਘਰ ਕੀਕਰ ਨਿਭੇਗਾ। ਮਹਾਰਾਜ ਜੀ ਨੇ ਕਿਹਾ ਕਿ ਇਸ ਤਰੀਕੇ ਦੇ ਨਾਲ ਤੇਰੇ ਕੋਲੋਂ ਗ੍ਰਹਿਸਤ ਕੀ ਨਿਭੇਗੀ, ਜਦ ਤੂੰ ਗੁਰੂ ਮਹਾਰਾਜ ਜੀ ਦਾ ਬਚਨ ਹੀ ਨਿਕਸ ਗਿਆ ਸੀ। ਸੋ ਐਸੀ ਸੁਣਕਰ ਤੂੰ ਬੋਲ ਕਰ ਰੋਏ ਕਹਿ ਪੁਕਾਰਿਆ। ਇਹ ਸਭ ਸੁਣਕਰ ਤੂੰ ਰੋਣੇ ਲੱਗਾ ਸੀ ਤੇ ਪੁਕਾਰਨ ਲੱਗਾ ਸੀ, ਗੁਰੂ ਕਿਆ ਗਰੀਬ ਮਾਰਿਆ। ਹਮਰੇ ਮਨ ਵਿੱਚ ਦਇਆ ਆਈ ਤਾਂ ਕਹਿਆ, ਹਮ ਤੇਰੀ ਸਹਾਇਤਾ ਕਰਾਂਗੇ, ਉਸ ਦੇ ਵਿੱਚ ਅਸੀਂ ਕਰਤਾਰ ਦੀ ਨੇਤ ਕਰ। ਤਾਂ ਗੁਰੂ ਮਹਾਰਾਜ ਜੀ ਨੇ ਕਿਹਾ ਕਿ ਅਸੀਂ ਤੇਰੀ ਸਹਾਇਤਾ ਕਰਾਂਗੇ, ਤੂੰ ਉਸ ਪਰਮਾਤਮਾ ਵਾਹਿਗੁਰੂ ਦੀ ਸੇਵਾ ਕਰਨੀ ਹੈ। ਕਲਯੁਗ ਪਿਛਲੇ ਵਿੱਚ ਦੇਖ ਕਰ ਧਰਮ ਰੱਖਣ ਵਾਸਤੇ ਉਤਰੇ ਥੇ, ਤਾਂ ਗੁਰ ਪਦਵੀ ਤਪ ਕਰ ਪਾਈ ਥੀ। ਰਹੋ ਤੇਰੇ ਕੁਟੰਬ ਕੀ ਗੁਰੂ ਭਲੀ ਨਿਭਾਹੇਂਗੇ। ਤਾਂ ਗ੍ਰਹਿਸਤ ਹੋਏ ਕੈ ਸਿੱਖ ਟਹਿਲ ਕਰਨ ਲੱਗਾ। ਤਾਂ ਸਾਧ ਸੰਗਤ ਜੀ, ਸਿੱਖ ਗ੍ਰਹਿਸਤੀ ਕਰਨ ਲੱਗਾ। ਸੋ ਇੱਥੇ ਹੀ ਸਾਖੀ ਪੂਰੀ ਹੋਈ। ਬੋਲੋ ਵਾਹਿਗੁਰੂ ਜੀ। ਗੁਰੂ ਪਿਆਰੇ ਖਾਲਸਾ ਜੀ, ਇੱਥੇ ਹੀ ਸਾਖੀ ਦੀ ਸੰਪੂਰਨਤਾ ਹੁੰਦੀ ਹੈ। ਇਹ ਸੀ ਸਾਖੀ ਛੇਵੀਂ। ਸੋ ਗੁਰੂ ਮਹਾਰਾਜ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਮਹਾਰਾਜ ਆਪਣੇ ਸਿੱਖਾਂ ਨੂੰ ਸਿੱਖੀ ਦਾ ਦਾਨ ਬਖਸ਼ਣਾ, ਗੁਰਬਾਣੀ ਦੇ ਨਾਲ ਜੋੜ ਕੇ ਰੱਖਣਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਸਾਧ ਸੰਗਤ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਜੇ ਕਿਤੇ ਹੋ ਜਾਵੇ ਤਾਂ ਨਿਮਾਣੇ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।